ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਨਿਰਾਸ਼ ਆ, ਜੋ ਕਹਿੰਦੇ ਆ ਕਿ ਸਾਡੇ ਜੀਵਨ ਦੇ ਵਿੱਚ ਆਈਆਂ ਹੋਈਆਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦਾ ਸਾਨੂੰ ਕੋਈ ਹੱਲ ਨਹੀਂ ਮਿਲ ਰਿਹਾ। ਜਿਹੜੇ ਰੱਬ ਦੇ ਨਾਲ ਹਮੇਸ਼ਾ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਰੱਬ ਸਾਡੀ ਸੁਣਦਾ ਨਹੀਂ, ਰੱਬ ਸਾਡੀ ਮੰਨਦਾ ਨਹੀਂ, ਤਾਂ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸਾ ਨੁਕਤਾ, ਇੱਕ ਐਸੀ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਇਹ ਨੁਕਤਾ, ਇਹ ਜੁਗਤੀ ਆਪਣੇ ਜੀਵਨ ਦੇ ਵਿੱਚ ਅਪਣਾ ਲਈ ਤਾਂ ਸੱਚ ਕਰਕੇ ਜਾਣਿਓ ਜੇ ਰੱਬ ਸੁਣਦਾ ਵੀ ਆ, ਰੱਬ ਮੰਨਦਾ ਵੀ ਆ। ਜਿਹੜੇ ਭੈਣ ਭਰਾ ਇਹ ਜੁਗਤੀ ਨੂੰ, ਇਹ ਨੁਕਤੇ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਚੁੱਕੇ ਆ, ਸੱਚ ਕਰਕੇ ਜਾਣਿਓ ਉਹਨਾਂ ਦੇ ਜੀਵਨ ਦੇ ਵਿੱਚ ਫਿਰ ਚਮਤਕਾਰ ਵੀ ਹੁੰਦੇ ਆ। ਉਹਨਾਂ ਦੇ ਹਰ ਕੰਮ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ, ਰੱਬ ਜੀ ਆਪ ਵਰਤਦੇ ਨੇ। ਸੋ ਆਓ ਵੀਡੀਓ ਦੇ ਰਾਹੀਂ ਜਾਣਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਕਿ ਬੰਦਾ ਨਿਰਾਸ਼ ਕਦੋਂ ਹੁੰਦਾ ਹੈ। ਜਦੋਂ ਕੁਝ ਚੀਜ਼ਾਂ ਸਾਡੀ ਮਰਜ਼ੀ ਦੇ ਖਿਲਾਫ ਹੁੰਦੀਆਂ ਨੇ, ਜਾਂ ਜਦੋਂ ਸਾਡੇ ਜੀਵਨ ਦੇ ਵਿੱਚ ਇੱਕਦਮ ਕੋਈ ਦੁੱਖ ਤਕਲੀਫ ਆ ਗਈ, ਕੋਈ ਮੁਸ਼ਕਲ ਦੀ ਘੜੀ ਆ ਗਈ, ਉਹਦਾ ਸਾਨੂੰ ਹੱਲ ਨਹੀਂ ਮਿਲਿਆ, ਜਾਂ ਮਨ ਦੇ ਵਿੱਚ ਕੋਈ ਇੱਛਾ ਆ ਗਈ ਪਰ ਉਹ ਇੱਛਾ ਦੀ ਪੂਰਤੀ ਨਹੀਂ ਹੋ ਰਹੀ, ਜਿਹੜੀ ਚੀਜ਼ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ ਉਹ ਚੀਜ਼ ਪ੍ਰਾਪਤ ਨਹੀਂ ਹੋ ਰਹੀ, ਤਾਂ ਉੱਥੇ ਜਾ ਕੇ ਕਈ ਬੰਦੇ ਡੋਲ ਜਾਂਦੇ ਆ, ਭਟਕ ਜਾਂਦੇ ਆ, ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਰੱਬ ਦੇ ਲਈ ਆਪਾਂ ਸਾਰੇ ਬਰਾਬਰ ਆ, ਅਸੀਂ ਸਾਰੇ ਹੀ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਬੱਚੇ ਆ ਅਤੇ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ, ਪਰਮ ਪਿਤਾ ਪਰਮਾਤਮਾ ਜੀ ਦੀ ਰਹਿਮਤ ਸਭ ਤੇ ਹੋ ਰਹੀ ਆ। ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਰਹਿਮਤ, ਉਹਦੀ ਕਿਰਪਾ ਤੋਂ ਦੂਰ ਜਾਂਦੇ ਆ ਜਦੋਂ ਅਸੀਂ ਉਹਨੂੰ ਭੁੱਲ ਜਾਂਦੇ ਆ। ਅੱਜ ਦੇ ਸਮੇਂ ਦੇ ਵਿੱਚ ਸਾਡਾ ਮਨ ਦੁਨਿਆਵੀ ਚਮਕ ਦਮਕ ਅਤੇ ਅਸਥਾਈ ਸੁੱਖਾਂ ਦੇ ਵਿੱਚ ਇੰਨਾ ਫਸ ਗਿਆ ਕਿ ਅਸੀਂ ਉਹ ਪਰਮ ਪਿਤਾ ਪਰਮਾਤਮਾ ਨੂੰ ਭੁੱਲ ਬੈਠੇ। ਅਸੀਂ ਇਹ ਭੁੱਲ ਗਏ ਕਿ ਸਾਡੇ ਮਨ ਨੂੰ ਸੱਚੀ ਸ਼ਾਂਤੀ, ਸੁੱਖ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨੇ ਦੇਣਾ ਹੈ। ਜਦੋਂ ਸਾਡਾ ਮਨ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਸੱਚੇ ਨਾਮ ਦੇ ਨਾਲ ਜੁੜਦਾ ਏ, ਤਾਂ ਫਿਰ ਸਾਡਾ ਮਨ ਹਰ ਹਾਲਾਤ ਦੇ ਵਿੱਚ, ਹਰ ਸਥਿਤੀ ਦੇ ਵਿੱਚ ਸੰਤੁਸ਼ਟ ਰਹਿੰਦਾ ਏ। ਦੁਨਿਆਵੀ ਸੁੱਖ ਖਤਮ ਹੋ ਸਕਦੇ ਆ, ਪਰ ਰੱਬ ਦਾ ਨਾਮ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਇਹ ਸਦਾ ਸਦੀਵੀ ਸੁੱਖ ਦੇਣ ਵਾਲਾ ਹੈ। ਮਨ ਨੂੰ ਅੰਦਰੋਂ ਸ਼ਾਂਤੀ ਅਤੇ ਸਕੂਨ ਦੇਣ ਵਾਲਾ ਹੈ। ਇਹ ਸਾਡੇ ਮਨ ਨੂੰ ਪਵਿੱਤਰ ਕਰ ਦਿੰਦਾ ਹੈ। ਸੋ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜੇ ਰਹੋ। ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਉਹ ਰੋਸ਼ਨੀ ਆ ਜੋ ਸਾਡੇ ਮਨ ਦੇ ਹਨੇਰੇ ਨੂੰ ਚਾਨਣ ਦਿੰਦੀ ਆ। ਜਿੱਥੇ ਰੱਬ ਦਾ ਨਾਮ ਵਸਦਾ ਏ, ਉੱਥੇ ਦੁੱਖ ਦਾ ਵਾਸ ਨਹੀਂ ਹੋ ਸਕਦਾ। ਰੱਬ ਦਾ ਨਾਮ ਮਨ ਨੂੰ ਠੰਡਕ, ਰੂਹ ਨੂੰ ਤਾਕਤ ਅਤੇ ਜੀਵਨ ਨੂੰ ਮਕਸਦ ਦਿੰਦਾ ਹੈ। ਰੱਬ ਦੇ ਨਾਮ ਦੇ ਵਿੱਚ ਅਜਿਹੀ ਸ਼ਕਤੀ ਆ ਜੋ ਥੱਕੇ ਹੋਏ ਮਨ ਨੂੰ ਵੀ ਨਵੀਂ ਉਮੀਦ ਦੇ ਦਿੰਦੀ ਆ। ਸੋ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਰੱਬ ਦੀ ਰਹਿਮਤ ਕਦੇ ਵੀ ਘੱਟ ਨਹੀਂ ਹੁੰਦੀ, ਬਲਕਿ ਸਾਡਾ ਵਿਸ਼ਵਾਸ ਘੱਟ ਹੋ ਜਾਂਦਾ ਏ। ਜਿੱਥੇ ਜਾ ਕੇ ਸਾਡਾ ਪਰਮਪਿਤਾ ਪਰਮਾਤਮਾ ਜੀ ਤੇ ਵਿਸ਼ਵਾਸ ਡੋਲਦਾ ਏ, ਉੱਥੇ ਗੁਰੂ ਦੀ ਰਹਿਮਤ ਸਾਨੂੰ ਦੂਰ ਲੱਗਣ ਲੱਗ ਜਾਂਦੀ ਆ, ਗੁਰੂ ਦੀ ਕਿਰਪਾ ਸਾਨੂੰ ਦੂਰ ਲੱਗਣ ਲੱਗ ਜਾਂਦੀ ਆ। ਪਰਮਪਿਤਾ ਪਰਮਾਤਮਾ ਜੀ ਹਰ ਪਲ ਸਾਡੇ ਨੇੜੇ ਆ, ਹਰ ਪਲ ਸਾਨੂੰ ਉਹ ਦੇਖ ਰਹੇ ਆ, ਸਾਡੇ ਹਰ ਕੰਮ ਦੇ ਵਿੱਚ ਵਰਤ ਰਹੇ ਆ, ਪਰ ਸਾਡੀ ਬੇਵਿਸ਼ਵਾਸੀ ਕਰਕੇ ਅਸੀਂ ਰੱਬ ਦੀ ਕਿਰਪਾ ਨੂੰ ਮਹਿਸੂਸ ਨਹੀਂ ਕਰ ਪਾਉਂਦੇ, ਖੁਦ ਰੱਬ ਦੀ ਕਿਰਪਾ ਤੋਂ ਦੂਰ ਜਾਂਦੇ ਆ। ਪਰ ਜਿੱਥੇ ਵਿਸ਼ਵਾਸ ਅਟਲ ਹੁੰਦਾ ਏ, ਉੱਥੇ ਫਿਰ ਰੱਬ ਦੇ ਚਮਤਕਾਰ ਵੀ ਹੁੰਦੇ ਆ। ਸੋ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਵਿਸ਼ਵਾਸ ਰੱਖੋ, ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਵਿਸ਼ਵਾਸ ਰੱਖ ਕੇ ਉਹਦਾ ਨਾਮ ਜਪੋ, ਫਿਰ ਦੇਖਣਾ ਜ਼ਿੰਦਗੀ ਦੇ ਜਿਹੜੇ ਦੁੱਖ ਆ ਉਹ ਵੀ ਸੁੱਖ ਦੇ ਵਿੱਚ ਬਦਲ ਜਾਣਗੇ। ਜ਼ਿੰਦਗੀ ਦੇ ਵਿੱਚ ਜੋ ਵੀ ਚਿੰਤਾ, ਮੁਸ਼ਕਲ, ਪਰੇਸ਼ਾਨੀਆਂ ਨੇ, ਉਹ ਸਭ ਦੇ ਤੁਹਾਨੂੰ ਹੱਲ ਮਿਲਣੇ ਸ਼ੁਰੂ ਹੋ ਜਾਣਗੇ। ਜਿੱਥੇ ਬੰਦਾ ਰੱਬ ਦੇ ਨਾਮ ਦੇ ਨਾਲ ਜੁੜ ਜਾਂਦਾ ਏ, ਉੱਥੇ ਕੱਲ੍ਹ ਦੀ ਚਿੰਤਾ ਨਹੀਂ ਪਹੁੰਚ ਸਕਦੀ। ਜਿਸ ਹਿਰਦੇ ਦੇ ਵਿੱਚ ਰੱਬ ਦਾ ਨਾਮ ਵਸਦਾ ਏ, ਉਸ ਹਿਰਦੇ ਦੇ ਵਿੱਚ ਡਰ, ਫਿਕਰ, ਬੇਚੈਨੀ ਦੀ ਕੋਈ ਥਾਂ ਨਹੀਂ ਰਹਿੰਦੀ। ਰੱਬ ਦੇ ਨਾਲ ਜੁੜਿਆ ਬੰਦਾ ਹਰ ਹਾਲਾਤ ਸਥਿਤੀ ਦੇ ਵਿੱਚ ਸੰਤੁਸ਼ਟ ਰਹਿੰਦਾ ਏ। ਉਹਦੇ ਅੰਦਰ ਨਾ ਬੀਤੇ ਹੋਏ ਕੱਲ੍ਹ ਦਾ ਪਛਤਾਵਾ ਅਤੇ ਨਾ ਹੀ ਭਵਿੱਖ ਦੀ ਚਿੰਤਾ ਆਉਂਦੀ ਆ, ਕਿਉਂਕਿ ਉਹ ਜਾਣ ਜਾਂਦਾ ਏ ਕਿ ਜੋ ਵੀ ਹੋਵੇਗਾ ਉਹ ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਅਨੁਸਾਰ ਹੋਣਾ ਏ, ਤੇ ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਵਿੱਚ ਸਾਡੀ ਭਲਾਈ ਛੁਪੀ ਹੁੰਦੀ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਦੇਰ ਦੇ ਨਾਲ ਸਮਝ ਵਿੱਚ ਆਉਂਦੀ ਆ, ਪਰ ਪਰਮਪਿਤਾ ਪਰਮਾਤਮਾ ਜੀ ਹਮੇਸ਼ਾ ਸਾਡੇ ਨਾਲ ਜੋ ਵੀ ਕਰਦੇ ਆ ਚੰਗਾ ਹੀ ਕਰਦੇ ਆ। ਸੋ ਇਸ ਕਰਕੇ ਪਰਮਪਿਤਾ ਪਰਮਾਤਮਾ ਜੀ ਦੇ ਸੱਚੇ ਨਾਮ ਦੇ ਨਾਲ ਜੁੜੇ ਰਹੋ, ਪੂਰੇ ਵਿਸ਼ਵਾਸ, ਪੂਰੇ ਭਰੋਸੇ ਦੇ ਨਾਲ ਜੁੜੇ ਰਹੋ। ਬੰਦਾ ਸਿਰਫ ਸੋਚ ਸਕਦਾ ਏ, ਕਰਨ ਕਰਾਉਣ ਵਾਲੇ ਪਰਮਪਿਤਾ ਪਰਮਾਤਮਾ ਜੀ ਆਪ ਆ। ਅਸੀਂ ਜਿੰਨਾ ਵੀ ਯਤਨ ਕਰੀਏ, ਅੰਤ ਦੇ ਵਿੱਚ ਹੋਣਾ ਸਭ ਕੁਝ ਉਹਦੀ ਮਰਜ਼ੀ ਦੇ ਨਾਲ ਆ।
ਇਸ ਗੱਲ ਦਾ ਗਿਆਨ ਜਦੋਂ ਮਨੁੱਖ ਨੂੰ ਹੋ ਜਾਂਦਾ ਹੈ ਤਾਂ ਉਹ ਆਪਣੇ ਆਪ ਚਿੰਤਾਵਾਂ ਤੋਂ ਮੁਕਤ ਹੋ ਜਾਂਦਾ ਹੈ। ਉਹਦਾ ਜੀਵਨ ਸਬਰ, ਸੰਤੋਖ ਤੇ ਸ਼ੁਕਰ ਦੇ ਨਾਲ ਭਰ ਜਾਂਦਾ ਹੈ। ਫਿਰ ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ, ਬਲਕਿ ਜੋ ਮਾਲਕ ਨੇ ਦਿੱਤਾ ਉਹਦਾ ਸ਼ੁਕਰ ਸ਼ੁਕਰ ਕਰਦਾ ਹੈ। ਸੋ ਮੁੱਕਦੀ ਗੱਲ ਇਹ ਆ ਕਿ ਪਰਮਪਿਤਾ ਪਰਮਾਤਮਾ ਜੀ ਹਰ ਥਾਂ ਤੇ ਮੌਜੂਦ ਆ, ਕਣ ਕਣ ਵਿੱਚ ਮੌਜੂਦ ਆ। ਪਰਮਪਿਤਾ ਪਰਮਾਤਮਾ ਜੀ ਹਰ ਜੀਵ ਨੂੰ ਦੇਖ ਰਹੇ ਆ, ਹਰ ਜੀਵ ਦੀ ਸੁਣਦੇ ਆ, ਬਸ ਸਾਨੂੰ ਸੁਣਾਉਣੀ ਆਉਣੀ ਚਾਹੀਦੀ ਆ। ਜਿਵੇਂ ਜਿਵੇਂ ਸਾਡਾ ਪਰਮਪਿਤਾ ਪਰਮਾਤਮਾ ਦੇ ਉੱਤੇ ਭਰੋਸਾ, ਵਿਸ਼ਵਾਸ ਵੱਧਦਾ ਏ, ਸ਼ਰਧਾ ਵੱਧਦੀ ਆ, ਉਵੇਂ ਉਵੇਂ ਮਾਲਕ ਦੀ ਕਿਰਪਾ ਸਾਡੇ ਤੇ ਵੱਧਦੀ ਆ। ਪਰ ਜਿਵੇਂ ਜਿਵੇਂ ਸਾਡੇ ਮਨ ਅੰਦਰ ਸ਼ੰਕੇ ਪੈਦਾ ਹੁੰਦੇ ਆ, ਸ਼ਿਕਵੇ ਪੈਦਾ ਹੁੰਦੇ ਆ, ਉਵੇਂ ਉਵੇਂ ਅਸੀਂ ਗੁਰੂ ਦੀ ਰਹਿਮਤ ਤੋਂ ਦੂਰ ਹੁੰਦੇ ਜਾਂਦੇ ਆ। ਗੁਰੂ ਸਾਹਿਬ ਜੀ ਸਾਡੇ ਤੇ ਕਿਰਪਾ ਕਰਨੀ, ਰਹਿਮਤ ਕਰਨੀ ਬੰਦ ਨਹੀਂ ਕਰਦੇ। ਅਸੀਂ ਉਹਨਾਂ ਦੀ ਰਹਿਮਤ ਕਿਰਪਾ ਤੋਂ ਦੂਰ ਭੱਜਦੇ ਹਾਂ ਜਦੋਂ ਅਸੀਂ ਉਹਨਾਂ ਤੇ ਬੇਵਿਸ਼ਵਾਸੀ ਦਿਖਾਉਂਦੇ ਹਾਂ, ਉਹਨਾਂ ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਤੁਰੇ ਫਿਰਦੇ ਹਾਂ। ਸੋ ਜੇ ਮਾਲਕ ਦੀ ਕਿਰਪਾ ਹਾਸਲ ਕਰਨੀ ਆ ਤਾਂ ਪੂਰੇ ਭਰੋਸੇ ਦੇ ਨਾਲ ਰੱਬ ਦਾ ਨਾਮ ਜਪੋ। ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਬਸ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਹੋਵੇ। ਜਦੋਂ ਅਸੀਂ ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਾਂ ਤਾਂ ਸਾਡਾ ਮਨ ਸ਼ਾਂਤੀ, ਸਕੂਨ ਦੇ ਨਾਲ ਨਾਲ ਤਾਕਤ ਦੇ ਨਾਲ ਵੀ ਭਰ ਜਾਂਦਾ ਹੈ। ਸਾਡੇ ਮਨ ਅੰਦਰ ਇਹ ਵਿਸ਼ਵਾਸ ਆ ਜਾਂਦਾ ਹੈ ਕਿ ਹੁਣ ਪਰਮਪਿਤਾ ਪਰਮਾਤਮਾ ਜੀ ਮੇਰੇ ਨਾਲ ਨੇ, ਮੇਰੇ ਹਰ ਕੰਮ ਦੇ ਵਿੱਚ ਵਰਤ ਰਹੇ ਨੇ। ਸੋ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਜੋ ਭੈਣ ਭਰਾ ਸਿੱਖ ਧਰਮ ਦੇ ਵਿੱਚ ਆ, ਉਹ ਆਪਣੇ ਦਿਨ ਦੀ ਸ਼ੁਰੂਆਤ ਗੁਰਮੰਤਰ ਤੋਂ ਕਰੋ, ਭਾਵ ਕਿ ਵਾਹਿਗੁਰੂ ਜੀ ਦੇ ਜਾਪ ਤੋਂ। ਫਿਰ ਉਸ ਤੋਂ ਬਾਅਦ ਮੂਲ ਮੰਤਰ ਜਾਪ, ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਤੇ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਜਿੰਨੀ ਸਾਡੀ ਭਜਨ ਬੰਦਗੀ ਵਧੇਗੀ, ਜਿੰਨਾ ਹੀ ਅਸੀਂ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਭਰੋਸੇ ਦੇ ਨਾਲ ਜੁੜਦੇ ਜਾਵਾਂਗੇ, ਓਨੀ ਕਿਰਪਾ, ਓਨੀ ਰਹਿਮਤ ਸਾਡੇ ਉੱਤੇ ਹੁੰਦੀ ਜਾਵੇਗੀ। ਸੋ ਜੇਕਰ ਜੀਵਨ ਦੇ ਵਿੱਚ ਨਿਰਾਸ਼ ਹੋ, ਕਿਸੇ ਨੇ ਮਨ ਦੇ ਵਿੱਚ ਵਹਿਮ ਪਾ ਦਿੱਤਾ ਹੈ ਕਿ ਤੁਹਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਤੁਹਾਡੇ ਤੇ ਕੋਈ ਟੂਣਾ ਟੋਟਕਾ ਇੱਦਾਂ ਦਾ ਕੁਝ ਹੋਇਆ ਹੈ, ਤਾਂ ਇਹ ਸਾਰੇ ਵਹਿਮ ਭਰਮ ਮਨ ਦੇ ਵਿੱਚੋਂ ਕੱਢ ਦਿਓ। ਜੇਕਰ ਤੁਸੀਂ ਗੁਰੂ ਦੇ ਸਿੱਖ ਹੋ, ਗੁਰਬਾਣੀ ਦੇ ਲੜ ਲੱਗੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਦੇ ਹੋ, ਤਾਂ ਫਿਰ ਇਹਨਾਂ ਵਹਿਮਾਂ ਭਰਮਾਂ ਨੂੰ ਮਨ ਦੇ ਵਿੱਚੋਂ ਕੱਢ ਕੇ ਪੂਰੇ ਭਰੋਸੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੱਚੇ ਨਾਮ ਦੇ ਨਾਲ ਜੁੜ ਜਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਏ। ਇਹ ਸ਼ੁਭ ਦਿਹਾੜੇ ਤੋਂ, ਇਹ ਵੱਡੇ ਦਿਹਾੜੇ ਤੋਂ ਆਪਣੇ ਮਨ ਨੂੰ ਪੂਰੇ ਭਰੋਸੇ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੋੜ ਦਿਓ। ਮਨ ਦੇ ਵਿੱਚੋਂ ਇੱਧਰ ਉੱਧਰ ਦੀਆਂ ਆਸਾਂ, ਡਰ, ਫਿਕਰ ਨੂੰ ਕੱਢ ਕੇ ਬਸ ਰੱਬ ਦਾ ਨਾਮ ਜਪੋ, ਮੂਲ ਮੰਤਰ ਜੀ ਦਾ ਜਾਪ ਕਰੋ।
ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ, ਫਿਰ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਪ੍ਰਤੱਖ ਤੁਹਾਡੇ ਵਿਹੜੇ ਦੇ ਵਿੱਚ ਨੱਚਣਗੀਆਂ। ਗੁਰੂ ਨਾਨਕ ਪਾਤਸ਼ਾਹ ਜੀ ਇੰਨੇ ਦਿਆਲੂ, ਇੰਨੇ ਕਿਰਪਾਲੂ ਆ ਕਿ ਉਹ ਸਾਡੇ ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਪੂਰੀ ਕਰ ਦਿੰਦੇ ਆ। ਬਸ ਸਾਡਾ ਵਿਸ਼ਵਾਸ ਉਹਨਾਂ ਦੇ ਉੱਤੇ ਪੂਰਾ ਹੋਵੇ। ਫਿਰ ਆਓ ਪੂਰੇ ਵਿਸ਼ਵਾਸ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਉਹਨਾਂ ਦੀ ਮਨਪਸੰਦ, ਉਹਨਾਂ ਦੀ ਪਿਆਰੀ ਭੇਟਾ, ਅੰਮ੍ਰਿਤ ਵੇਲੇ ਦੀ ਭੇਟਾ, ਭਜਨ ਬੰਦਗੀ ਦੀ ਭੇਟਾ ਉਹਨਾਂ ਦੇ ਚਰਨਾਂ ਦੇ ਵਿੱਚ ਭੇਟ ਕਰੀਏ। ਬਾਕੀ ਜੋ ਵੀ ਤੁਸੀਂ ਕਿਰਤ ਕਮਾਈ ਕਰਦੇ ਹੋ, ਉਹ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਜਿਵੇਂ ਕਿ ਹੁਣ ਵੱਡਾ ਦਿਹਾੜਾ ਆ ਰਿਹਾ ਹੈ, ਤਾਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਭੇਟਾ ਕਰ ਸਕਦੇ ਹੋ, ਗੁਰੂ ਕੇ ਲੰਗਰਾਂ ਦੇ ਵਿੱਚ ਜ਼ਰੂਰ ਪਾ ਕੇ ਆਉਣੀ ਚਾਹੀਦੀ ਆ। ਘਰ ਦੇ ਵਿੱਚੋਂ ਥੋੜ੍ਹੀ ਬਹੁਤ ਰਸਦ ਗੁਰੂ ਕੇ ਲੰਗਰਾਂ ਦੇ ਵਿੱਚ ਜ਼ਰੂਰ ਦੇ ਕੇ ਆਓ। ਆਟਾ ਲੈ ਜਾਓ, ਕਣਕ ਲੈ ਜਾਓ, ਚੌਲ ਲੈ ਜਾਓ, ਜਿੰਨੀ ਕੁ ਸਮਰੱਥਾ ਏ। ਆਪਾਂ ਇਹ ਨਹੀਂ ਕਹਿੰਦੇ ਕਿ ਬਹੁਤ ਜ਼ਿਆਦਾ, ਨਹੀਂ, ਜਿੰਨੀ ਕੁ ਸਮਰੱਥਾ। ਭਾਵੇਂ ਤੁਸੀਂ ਆਪਣੇ ਘਰ ਵਿੱਚੋਂ ਇੱਕ ਕੌਲੀ ਆਟੇ ਦੀ ਹੀ ਗੁਰੂ ਕੇ ਲੰਗਰਾਂ ਦੇ ਵਿੱਚ ਭੇਟ ਕਰ ਆਓਗੇ ਤਾਂ ਤੁਹਾਡੀ ਉੱਥੇ ਕੌਲੀ ਨਹੀਂ ਦੇਖੀ ਜਾਵੇਗੀ। ਜਦੋਂ ਗੁਰੂ ਕੇ ਲੰਗਰਾਂ ਦੀ ਅਰਦਾਸ ਹੁੰਦੀ ਆ ਨਾ, ਉੱਥੇ ਇਹ ਨਹੀਂ ਦੇਖਿਆ ਜਾਂਦਾ ਵੀ ਕਿਹਦੇ ਘਰੋਂ ਕਿੰਨੀ ਭੇਟ ਆਈ ਆ, ਕਿਹੜੇ ਸਿੱਖ ਨੇ ਕਿੰਨੀ ਰਸਦ ਦਿੱਤੀ ਆ ਜਾਂ ਕਿੰਨੀ ਭੇਟਾ ਭੇਟ ਕੀਤੀ ਆ। ਉੱਥੇ ਸਾਂਝੀ ਅਰਦਾਸ ਹੁੰਦੀ ਆ। ਸੋ ਸੰਗਤ ਜੀ, ਆਪਣੀ ਰਸੋਈ ਦੇ ਵਿੱਚੋਂ ਭੈਣਾਂ ਬੀਬੀਆਂ ਕੁਝ ਨਾ ਕੁਝ ਰਸਦ ਗੁਰੂ ਘਰ ਦੇ ਵਿੱਚ ਜ਼ਰੂਰ ਭੇਟ ਕਰਿਆ ਕਰੋ, ਭਾਵੇਂ ਕੌਲੀ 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 ਆਟੇ ਦੀ ਲੈ ਜਾਓ, ਕੌਲੀ ਖੰਡ ਦੀ ਲੈ ਜਾਓ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ
ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ।